ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਆਪਣੇ YouTube channel ਦੇ ਵਿੱਚ ਸਵਾਗਤ ਹੈ। ਕਹਿੰਦੇ ਮੁੰਡਾ ਇੱਧਰ ਡੀਲਾ ਕੱਢੀ ਜਾਂਦਾ। ਕਿਹੜੀ ਜਾਂਦਾ ਤੂੰ? ਕਹਿੰਦਾ ਰੀਲ ਬਣਾ, ਰੀਲ ਬਣਾ ਲੈਂਦੇ ਆ ਤੇਰੀ। ਉਧਰ ਕਹਿੰਦੇ ਬੱਦਲਵਾਈ ਵੀ ਪੂਰੀ ਕਹਿੰਦੇ ਆ। ਕਿੰਨਾ ਕੁ ਰਹਿ ਗਿਆ ਆਪਣਾ ਇਹ?
ਅੱਧਾ ਰਹਿ ਗਿਆ।
ਬਸ ਥੋੜਾ ਜਿਹਾ ਰਹਿ ਗਿਆ, ਫਿਰ ਚੱਲਦੇ ਘਰਾਂ ਨੂੰ ਕੱਢ ਕੇ। ਮੋਟਰ ਤੇ ਚੱਲ ਗਏ, ਪਾਣੀ ਪੂਣੀ ਪੀ ਕੇ ਆਈਏ ਆਪਾਂ। ਚੱਲ ਵੀ ਮੁੰਡਿਆ, ਫਿਰ ਚੱਲ ਗਏ ਪਾਣੀ ਪੀਣ ਕਰਾਂ ਦੀ। ਪਾਣੀ ਨੂੰ ਵੀ ਬੱਕਰਾ ਖਾਧਾ ਤੇਰਾ ਏਡੀ ਛੇਤੀ ਕਹੇ। ਦਿਨ ਵੀ ਛਿਪਣ ਵਾਲਾ ਜਮਾਂ। ਚਲਾ ਕਰਾਂ ਦੀ ਮੋਟਰ ਪਾਣੀ ਪੀ ਕੇ। ਪੀ ਲਾ ਰੱਜ ਕੇ ਕਰਾਂ ਦੀ। ਚਲੋ ਵੀ ਮਿੱਤਰੋ, ਹੁਣ ਆਪਾਂ ਚੱਲਦੇ ਹਾਂ ਖੇਤਾਂ ਤੋਂ ਘਰਾਂ ਨੂੰ। ਤੇ ਵੀਡੀਓ ਆਪਣੀ ਕਰ ਦਿਓ ਲਾਈਕ, ਸ਼ੇਅਰ, ਤੇ ਚੈਨਲ ਤੇ ਜਿਹੜੇ ਬਈ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।